ਤਪਾਕ ਜੰਗ ਦੌਰਾਨ ਸਵੇਰੇ ਕੱਥੂ ਨੰਗਲ ਦੇ ਜੇਠੂਬਾਲ ਪਿੰਡ ਤੋਂ ਮਿਜ਼ਾਈਲ ਦਾ ਮਲਬਾ ਬਰਾਮਦ ਹੋਇਆ ਸੀ ਤਾਂ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਚੁੱਕੀ ਹੈ ਕਹਿ ਸਕਦੇ ਹਾਂ ਕਿ ਇਹਦਾ ਸੱਚ ਸਾਹਮਣੇ ਆਇਆ ਕਿਉਂਕਿ ਲਗਾਤਾਰ ਸਵਾਲ ਖੜੇ ਹੋ ਰਹੇ ਸੀ ਕਿ ਜਿਹੜਾ ਇਹ ਮਲਬਾ ਮਿਲਿਆ ਇਸ ਨੂੰ ਲੈ ਕੇ ਹਾਲੇ ਪੁਲਿਸ ਪ੍ਰਸ਼ਾਸਨ ਦਾ ਬਿਆਨ ਕਿਉਂ ਨਹੀਂ ਸਾਹਮਣੇ ਆਇਆ ਤਾਂ ਦੱਸਦੀ ਹੈ ਕਿ ਇਸ ਮਾਮਲੇ ਦੇ ਵਿੱਚ ਮੌਕੇ ਦੇ ਉੱਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਤੇ ਆਰਮੀ ਦੇ ਐਕਸਪਰਟ ਵੀ ਪਹੁੰਚੇ ਨੇ ਜਿਨ੍ਹਾਂ ਦੇ ਵੱਲੋਂ ਇਹਨਾਂ ਚੀਜ਼ਾਂ ਨੂੰ ਚੈੱਕ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਕਿ ਇਸ ਨੂੰ ਡਿਫਿਊਜ਼ ਕਰ ਦਿੱਤਾ ਗਿਆ ਜੀਹਾਂ ਦੱਸਦੀ ਹੈ ਕਿ ਜਿਹੜੇ ਹੈ ਮਿਜ਼ਾਈਲਾਂ ਦਾ ਮਲਬਾ ਬਰਾਮਦ ਹੋਇਆ ਸੀ ਉਸ ਤੋਂ ਬਾਅਦ ਮੌਕੇ ਦੇ ਉੱਤੇ ਜਿਹੜੇ ਪਹੁੰਚੇ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਹਾ ਕਿ ਕਿਸੇ ਦਾ ਜਾਨੀ ਨੁਕਸਾਨ ਜਿਹੜਾ ਕਿ ਨਹੀਂ ਹੋਇਆ ਅਤੇ ਜਿਹੜਾ ਇਹ ਮਲਬਾ ਇੱਥੇ ਦੇਖਣ ਨੂੰ ਮਿਲਿਆ ਇਸ ਦੀ ਜਾਂਚ ਕੀਤੀ ਗਈ ਤੇ ਜਿਹੜੇ ਆਰਮੀ ਦੇ ਐਕਸਪਰਟ ਸੀ ਉਹਨਾਂ ਨੂੰ ਵੀ ਬੁਲਾਇਆ ਗਿਆ ਸੀ ਅਤੇ ਉਹਨਾਂ ਨੇ ਇਸ ਪਾਰਟ ਨੂੰ ਜਿਹੜਾ ਕਿ ਡਿਫਿਊਜ਼ ਕਰ ਦਿੱਤਾ ਗਿਆ ਤੇ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਵੀ ਕੀਤੀ ਗਈ ਹੈ। ਇਹ ਮਸਾਇਲ ਦਾ ਹਿੱਸਾ ਵਾ ਆਰਮੀ ਵਾਲੇ ਜਿਹੜੇ ਐਕਸਪਰਟ ਆਏ تھے ਉਹਨਾਂ ਨੇ ਦੱਸਿਆ ਕਿ ਇਹ ਇਹਨੂੰ ਹਵਾਚੀ ਨਸ਼ਟ ਕਰਨ ਤੋਂ ਬਾਅਦ ਜਦੋਂ ਨਿਊਟਰਲਾਈਜ਼ ਕੀਤਾ ਤੇ ਇਹਦੇ ਪੋਰਸ਼ਨ ਜੇਠੂਵਾਲ ਤੇ ਇੱਥੇ ਗਿਰਿਆ ਤੇ ਉਹ ਇਹਨੂੰ ਹੁਣ ਡੀਫਿਊਜ਼ ਕਰਨ ਲਈ ਜਿਹੜਾ ਵਾ ਐਕਸਪਰਟ ਆ ਰਹੇ ਆ ਆਰਮੀ ਦੇ ਉਹ ਇਹਨੂੰ ਡੀਫਿਊਜ਼ ਕਰਨਗੇ। ਜੋ ਵੀ ਡਿਸੀਜਨ ਲੈਣਾ ਉਹ ਲੈ ਕੇ ਫਿਰ ਇਹਦਾ ਜਿਹੜਾ ਵਾ ਉਹ ਡੀਫਿਊਜ਼ ਕਰਕੇ ਇਹਨੂੰ ਲੈ ਕੇ ਜਾਣਗੇ ਸਰ ਇਹ ਇੱਕ ਜੇਟੂ ਵਾਲੀ ਡਿਗੀ ਹੈ ਇਸ ਉਸੇ ਦਾ ਹੀ ਇਹ ਪੋਰਸ਼ਨ ਹੈ ਸਰ ਜਿਹੜੇ ਕੱਲ ਪੰਜ ਧੁਮਾਕੇ ਜੇ ਹੋਏ ਸੀ ਉਹਨਾਂ ਨਾਲ ਤਾਲੁਕ ਨਹੀਂ ਨਹੀਂ ਇਹਦਾ ਕੋਈ ਤਾਲਕ ਨਹੀਂ ਆ ਉਹ ਧੁਮਾਕੇ ਮੌਕ ਡ੍ਰੈਲ ਸੀਗੀ ਉਹਨਾਂ ਨਾਲ ਇਹਦਾ ਕੋਈ ਤਾਲਕ ਨਹੀਂ ਇਹ ਮਿਡਨਾਈਟ ਅ ਡਿਗੀ ਆ ਇਹਨੂੰ ਉੱਥੇ ਨਿਊਟਰਲਾਈਜ਼ ਕਰਤਾ 에ਅਰ ਦੇ ਵਿੱਚ ਕਿਹੜੇ ਬਿੰਦੂ ਚ ਡਿਗੀ ਸੀ ਜੇ 12 ਤੇ ਮੱਖਣ ਮੰਡੀ ਚ ਬਿਲਕੁਲ ਇਹ ਜੋ ਹਾਂਜੀ ਉਹ ਜੋ ਆਰਮੀ ਦੇ ਐਕਸਪਰਟ ਆ ਉਹ ਤੇ ਇਹੀ ਦੱਸ ਰਿਹਾ ਕਿ ਪਾਕਿਸਤਾਨ ਤੋਂ ਹੀ ਆਈ ਹੈ ਮੈਂ ਕਹਿ ਸਕਦੇ ਜੀ ਲੋਕ ਸਰ ਮਿਡਨਾਈਟ ਦੇ ਵਿੱਚ ਹੀ ਧਮਾਕਾ ਹੋਇਆ ਪੰਜ 1 ਵਜੇ ਤੋਂ ਲੈ ਕੇ ਨਹੀਂ ਉਹ ਅੰਮ੍ਰਿਤਸਰ ਦੇ ਵਿੱਚ ਸਵੇਰੇ ਸੀਨੀਅਰ ਅਫਸਰਾਂ ਨੇ ਡਿਸਕਲੋਜ਼ ਕਰਤਾ ਸੀ ਕਿ ਉਹ ਉਹਦਾ ਮੋਕ ਡਰਿੱਲ ਦਾ ਹਿੱਸਾ ਸੀਗਾ ਇਹ ਵੱਖਰੀ ਗੱਲ ਆ ਇਹ ਅਲੱਗ ਤੋਂ ਧਮਾਕਾ ਹੋਇਆ ਉਹਨਾਂ ਦੇ ਨਹੀਂ ਇਹ ਤਾਂ ਕੋਈ ਧਮਾਕਾ ਨਹੀਂ ਹੋਇਆ ਇਹਨੂੰ ਨਿਊਟਰਲਾਈਜ਼ ਕਰਤਾ 에ਅਰ ਦੇ ਵਿੱਚ ਧਮਾਕਾ ਹੋਣ ਤੋਂ ਪਹਿਲਾਂ ਹੀ ਕੋਈ ਨੁਕਸਾਨ ਨਹੀਂ ਕੋਈ ਕਾਜੂਐਲਟੀ ਕੋਈ ਬਸ ਨਹੀਂ ਹੈ ਖੇਤਾਂ ਚ ਡਿੱਗੀ ਹੈ ਜੀ ਖੇਤਾਂ ਚ ਡਿੱਗੀ ਹੈ ਬਿਲਕੁਲ ਜੀ ਕਿਹਾ ਜਾ ਰਿਹਾ ਕਿ ਕਈ ਘਰਾਂ ਦੇ ਵਿੱਚ ਵੀ ਛੋਟੇ ਟੁਪੇ ਨਹੀਂ ਨਹੀਂ ਬਿਲਕੁਲ ਇਹੋ ਜੀ ਕੋਈ ਗੱਲ ਨਹੀਂ ਕੋਈ ਲਿਆਓ ਪੀਸ ਪੇਸ਼ ਕਰੋ ਕੁਝ ਨਹੀਂ ਹੋਈ ਗੱਲ ਉਹਤੇ ਹੀ ਮੌਕੇ ਦੇ ਉੱਤੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ ਉਹਨਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਇੱਥੇ ਜੀ ਇੱਕ ਕੋਈ ਮਜ਼ਾਇਲ ਦਾ ਪਾਰਟ ਇੱਕ ਕੋ ਡਿੱਗਾ ਹੈ ਔਰ ਉਹਦੇ ਬਾਰੇ ਕੀ ਸਿਚੁਏਸ਼ਨ ਹੈ ਇਹ ਟੈਕਨੀਕਲ ਟੀਮਾਂ ਇੱਥੇ ਆਰਮੀ ਦੀਆਂ ਆਈਆਂ ਨੇ ਉਹ ਸਾਰਾ ਡਿਟੇਲਸ ਦੇ ਬਾਰੇ ਜਾਂਚ ਕਰ ਰਹੇ ਹੋ ਤੇ ਉਹਦੇ ਬਾਰੇ ਜਾਣਕਾਰੀ ਦੇਣਗੇ ਇਹ ਮੱਖਣਮਿੰਡੀ ਔਰ ਜੇਠੂਵਾਲ ਦੇ ਵਿੱਚ ਜਗਾ ਜਗਾ ਲੋਕੇਸ਼ਨ ਜਿਹੜੀ ਐਸਲੇ ਮੱਖਣਮਿੰਡੀ ਪਿੰਡ ਦੀ ਪਿੰਦੀ ਐ ਸੋ ਆਰਮੀ ਵੀ ਪਹੁੰਚੀ ਐ ਫੋਰਸਸ ਵੀ ਇੱਥੇ ਪਹੁੰਚੀਆਂ ਨੇ ਸਰ ਜੇਠੂਵਾਲ 'ਚ ਵੀ ਡਿੱਗੇ ਨੇ ਕੁਝ ਸ਼ੈਲ ਡਿੱਗੇ ਇਹ ਤਾਂ ਹੀ ਲੱਗਦਾ ਕਿ ਜਿਵੇਂ ਕਿਸੇ ਪਾਰ ਦੇ 2-3 ਹਿੱਸੇ ਹੋਏ ਨੇ ਉਹ ਕੁਝ ਉੱਥੇ ਡਿੱਗਿਆ ਕੁਝ ਇੱਥੇ ਟਿਕਿਆ ਐ ਸੋ ਇਹ ਤੇ ਨਪਾਕ ਰਾਦੇ ਨੇ ਪਾਕਿਸਤਾਨ ਦੇ ਸਾਨੂੰ ਉਹ ਦੇਖੋ ਸਾਡੇ ਦੇਸ਼ ਨੇ ਜਿਹੜੇ ਉੱਥੇ ਹਮਲੇ ਕੀਤੇ ਦੱਸਿਆ ਕਿ ਕਿਹੜਾ-ਕਿਹੜਾ ਹੱਤਵਾਦੀ ਕਿਹੜੇ-ਕਿਹੜੀ ਜਗ੍ਹਾ ਤੇ ਰਹਿੰਦਾ ਸੀ ਤੇ ਕਿਹੜੇ-ਕਿਹੜੇ ਉਹਨੇ ਕਾਰਡ ਸਾਡੇ ਦੇਸ਼ ਪਰ ਉਹਨੂੰ ਹੀ ਪਾਕਿਸਤਾਨ ਨੂੰ ਇਹ ਪੁੱਛੋ ਕਿ ਇੱਥੇ ਸਿਵਲ ਨੇ ਦੇ ਉੱਤੇ ਬੰਬ ਮਾਰੇ ਤੈਨੂੰ ਕੀ ਲੱਭਣਾ ਜਾਂ ਤੇ ਕੋਈ ਦੱਸ ਵੀ ਇਹਨਾਂ ਦੇ ਜੇਠੂ ਆਲ ਜਾਂ ਇੱਥੋਂ ਕੋਈ ਮੱਖਣ ਮੰਡੀ ਤੋਂ ਤੇਰਾ ਕੋ ਨੁਕਸਾਨ ਕਰਨ ਗਿਆ ਉੱਥੇ ਜਾਂ ਇੱਥੋਂ ਕੋਈ ਅੱਤਵਾਦੀ ਜੇ ਪੈਦਾ ਕੀਤੇ ਆ ਬਲ ਅੱਤਵਾਦੀਆਂ ਫੈਕਟਰੀਆਂ ਤੁਸੀਂ ਲਾ ਕੇ ਅੱਜ ਤੁਹਾਡਾ ਆਪਣਾ ਉਹਨਾਂ ਨੇ ਜਰੂਸ ਕੱਟ ਰੱਖਿਆ ਕਿਉਂਕਿ ਕੋਈ ਵੀ ਖਿੱਤਾ ਤਰੱਕੀ ਜਿਹੜੀ ਸ਼ਾਂਤੀ ਨਾ ਕਰ ਸਕਦਾ ਲੜਾਈਆਂ ਅੱਤਵਾਦੀ ਪੈਦਾ ਕਰਕੇ ਨਹੀਂ ਕਰ ਸਕਦਾ ਸੋ ਪਾਕਿਸਤਾਨ ਨੇ ਅੱਤਵਾਦੀ ਪੈਦਾ ਕੀਤੇ ਉਹ ਉਹਦੇ ਵੀ ਦਿਵਾਲੇ ਹੋਏ ਨੇ ਇਹ ਜਿਹੜੇ ਸਾਡੇ ਦਿਵਾਲੇ ਉਹਨਾਂ ਨੂੰ ਇਹ ਸਹਾਇਤਾ ਦਿੰਦਾ ਰਹਿੰਦੇ ਆ ਉਹ ਜਾ ਕੇ ਸਾਡਾ ਜਿਹੜੇ ਸਾਡੇ ਪਰਿਵਾਰ ਮਾਰੇ ਗਏ ਪਹਿਲਗਾਮ ਦੇ ਵਿੱਚ ਇੱਕ ਗੱਲ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਚੁੰਣ-ਚੁੰਣ ਕੇ ਮਾਰਿਆ ਪੁੱਛ-ਪੁੱਛ ਕੇ ਮਾਰਿਆ ਸੋ ਇਸ ਵੇਲੇ ਪਾਕਿਸਤਾਨ ਖੁਦ ਵੀ ਬਰੂਦ ਦੇ ਢੇਰ ਤੇ ਬੈਠਾ ਹੈ ਗਰੀਬੀ ਦੇ ਮੰਗਾਈ ਦੇ ਭੁੱਖਮਰੀ ਦੇ ਤੇ ਉਹ ਉਹਦੇ ਤੋਂ ਹੀ ਬਾਜੇ ਬੜੀ ਵੱਡੀ ਗੱਲ ਹੈ ਉਹਨੂੰ ਆਪਣੇ ਨੂੰ ਗਾਂਹ ਬਦਨ ਦੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਸਾਡੇ ਦੇਸ਼ ਦੇ ਸਿਵਲਿੰਗ ਦੇ ਉੱਤੇ ਹਮਲੇ ਕਰੇ ਕੁਝਲਾ ਸਰ ਪੈਨਿਕ ਬੜੀ ਹੈ ਲੋਕਾਂ ਦੇ ਵਿੱਚ ਪੈਨਿਕ ਦੇਖੋ ਝਗੜਾ ਤਾਂ ਕਿਤੇ ਘਰ ਚ ਹੋ ਉਹਦੀ ਹੋ ਜਾਂਦੀ ਹੈ ਜੋ ਜੰਗ ਦਾ ਮੌਲਵੇ ਮਾੜੀ ਮੁੱਟੀ ਤੇ ਹੁੰਦੀ ਹੈ ਪਰ ਫਿਰ ਵੀ ਤੁਸੀਂ ਵੇਖੋ ਨਾ ਲੋਕ ਸਾਡੇ ਵਾਲੇ ਦਿਨ ਚੱਕਰ ਨੂੰ ਫਿਰਦੇ ਮਜਾ ਨੂੰ ਮੋੜਿਆਂ ਤੇ ਕਹਿੰਦੇ ਅਸੀਂ ਚੁੱਕੇ ਲੈ ਜੰਨੇ ਆ ਇਹ ਤੁਸੀਂ ਪੰਜਾਬੀ ਬਹਾਦਰ ਕੌਮ ਹੈ ਇਹਨਾਂ ਦੇ ਤੁਸੀਂ ਗੱਲ ਇੱਕ ਬਖਰੇ ਤਰੀਕੇ ਦੀ ਕੌਮ ਹੈ ਉਹਦੇ ਉਹਨਾਂ ਨੂੰ ਬੜੇ ਯੋਰ ਨਾਲ ਪਰੇ ਕੀਤਾ ਵੀ ਭਰਾਓ ਰਹਿਣ ਦੋ ਇਹ ਨਹੀਂਗਾ ਚੀਜ਼ ਆਪਾਂ ਕਰਨੀ ਸਰ ਜਿਵੇਂ ਕੱਲ ਪੰਜ ਤਮਾਕੇ ਵੀ ਸ਼ਹਿਰ ਦੇ ਵਿੱਚ ਸੁਣੇ ਗਏ ਉਸ ਤੋਂ ਬਾਅਦ ਬਲੈਕਆਊਟ ਵੀ ਹੋ ਗਈ ਕੀ ਉਹ ਇਹ ਨਾਲ ਰਿਲੇਟਡ ਹੈ ਸਮਝ ਨਹੀਂ ਆ ਰਹੀ ਇਹ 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 ਜਾਣਕਾਰੀ ਤੁਹਾਨੂੰ ਅਥਾਰਟੀ ਦੇ ਸਕਦੀ ਪ੍ਰਸ਼ਾਸਨ ਦੇ ਸਕਦਾ ਮੈਂ ਇਹਦੇ ਬਾਰੇ ਜਾਣਕਾਰੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ ਹੁਣ ਉਹ ਵਾਹ ਚ ਗੱਲਾਂ ਬਣਾ ਦੋ ਉਹਦਾ ਕੋਈ ਮਤਲਬ ਹੀ ਨਹੀਂ ਬਣਦਾ ਜੇ ਕੋਈ ਚੀਜ਼ ਹੁਣ ਸਵੇਰ ਤੱਕ ਸਾਨੂੰ ਨਹੀਂ ਪਤਾ ਹੁਣ ਜਦੋਂ ਅਸੀਂ ਆ ਕੇ ਆ ਕੇ ਵੇਖੀ ਵੀ ਵਾਕਿਆ ਇਹ ਮਿਜ਼ਾਈਲ ਦਾ ਟੁਕੜਾ ਹੈ ਜਿਵੇਂ ਪੰਧੀਰ ਕਲਾਂ ਚ ਵੀ ਡਿੱਗੀ ਹੈ ਬਿਲਕੁਲ ਉਹਦਾ ਹੀ ਹਿੱਸਾ ਹੋ ਸਕਦੇ ਨੇ ਦੇਖੋ ਦੁਸ਼ਮੰਦ ਦਾ ਕਹਾਦਾ ਗੁੱਸਾ ਕਰਨਾ ਉਹ ਨਹੀਂ ਤਾਂ ਨਹੀਂ ਕੰਮ ਕਰਨੇ ਨੇ ਉਹ ਸਿਵਲ ਇਨ ਨੂੰ ਟਾਰਗੇਟ ਕਰ ਰਿਹਾ ਹੈ ਤਾਂ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਪੈਨਿਕ ਨਾ ਹੋਣ ਲੋਕ ਜਿਹੜੇ ਉਹਨਾਂ ਨੂੰ ਪਹਿਲਾਂ ਹੀ ਬਰੀਫ ਕਰ ਦੇਣਾ ਚਾਹੀਦਾ ਬਿਲਕੁਲ ਪ੍ਰਸ਼ਾਸਨ ਨੂੰ ਹਰ ਘੰਟੇ 2-4 ਘੰਟੇ ਬਾਅਦ ਬਰੀਫਿੰਗ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਲੋਕੀ ਇਹਦੀ ਜਾਣਕਾਰੀ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਗੱਲ ਦੀ ਪਰ ਲੋਕਾਂ ਨੂੰ ਇੱਕੋ ਹੀ ਬੇਨਤੀ ਆਪਣੇ ਘਰਾਂ ਚ ਰਹੋ ਆਪਣੇ ਆਣ ਗਵਾਂਢ ਦੇ ਨਾਲ ਚਾਹ ਪਾਣੀ ਪੀਓ ਜਿਹਦੇ ਨਾਲ ਨਹੀਂ ਬੋਲਦੇ ਉਹਦੇ ਨਾਲ ਵੀ ਬੋਲੋ ਇਹ ਜਿਹੜੇ ਗਵਾਂਢੀ ਰਿਸ਼ਤੇ ਪਹਿਲਾਂ ਕੰਮ ਆਉਣੇ ਆ ਰਿਸ਼ਤੇਦਾਰ ਤੇ ਦੂਰ ਹੈ ਭੈਣ ਭਰਾ ਵੀ ਦੂਰ ਹੋਣੇ ਆ ਤੇ ਜੰਗ ਦੇ ਮੌਜ ਦੇ ਵੈਸੇ ਦੂਰੋਂ ਕਿਸੇ ਨੇ ਆਉਣਾ ਜਾਣਾ ਔਖਾ ਹੋਣਾ ਜੇ ਕੋ ਹੁੰਦਾ ਵੀ ਆ ਤੇ ਤੁਸੀਂ ਇਸ ਕਰਕੇ ਆ ਜਿਹੜੇ 2 4 10 ਦੇਣੇ ਇਹਦੇ ਚ ਆਰਾਮ ਨਾਲ ਘਰਾਂ ਦੇ ਵਿੱਚ ਹੀ ਰਹੋ ਦਾਦੇ ਕੀ ਪ੍ਰਸ਼ਾਸਨ ਦੇ ਵੱਲੋਂ ਬਲੈਕਆਊਟ ਕੀਤਾ ਗਿਆ ਸੀ ਉਸ ਤੋਂ ਬਾਅਦ ਇੰਟਰਨੈਟ ਮੀਡੀਆ ਤੇ ਧਮਾਕਿਆਂ ਬਾਰੇ ਚਰਚਾ ਹੋ ਗਈ ਸੀ ਪਰ ਪ੍ਰਸ਼ਾਸਨ ਨੇ ਧਮਾਕੇ ਦੀ ਕਿਸੇ ਵੀ ਘਟਨਾ ਤੋਂ ਇਨਕਾਰ ਕਰ ਦਿੱਤਾ ਹੈ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਸ਼ਹਿਰ ਦੇ ਹੋਰ ਪਿੰਡੂ ਖੇਤਰਾਂ ਦੇ ਵਿੱਚ ਵੀ ਅਜਿਹੇ ਮਿਜ਼ਾਈਲ ਮਲਬੇ ਦੀ ਪਾਲ ਕਰ ਰਹੀ ਹੈ ਹਕੀਕਤ ਟੀਵੀ ਪੰਜਾਬੀ ਲਈ ਅਮਰitsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ